ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਇਹ ਭਾਜੀ ਹੁਣੀ ਆਪਣੇ ਪ੍ਰਵੀਨ ਸ਼ੇਖਾਂ ਤੋਂ, ਨੂਰਮਹਿਲ ਦੇ ਨੇੜੇ ਪਿੰਡ ਲੱਗਦਾ ਸ਼ੇਖਾਂ, ਤੇ ਭਾਜੀ ਕਾਫੀ ਟਾਈਮ ਤੋਂ ਦੁਬਈ ਰਹਿ ਰਹੇ ਸੀਗੇ। ਭਾਜੀ ਲੇਬਰ ਦੇ ਵੀਜ਼ੇ ਤੇ ਗਏ ਸੀ ਤੇ ਭਾਜੀ ਨੇ ਉੱਥੇ ਜਾ ਕੇ ਆਪਣਾ ਡਰਾਈਵਿੰਗ ਲਾਇਸੈਂਸ ਅਪਲਾਈ ਕਰਤਾ ਤੇ ਡਰਾਈਵਿੰਗ ਲਾਇਸੈਂਸ ਲੈਣ ਤੋਂ ਬਾਅਦ ਭਾਜੀ ਨੇ ਯੂਰਪ ਦਾ ਵੀਜ਼ਾ ਅਪਲਾਈ ਕੀਤਾ ਟੂਰਿਸਟ, ਬਟ ਟੂਰਿਸਟ ਵੀਜ਼ਾ ਭਾਈ ਦਾ ਰਿਜੈਕਟ ਹੋ ਗਿਆ ਸੀਗਾ। ਤੇ ਉਸ ਤੋਂ ਬਾਅਦ ਭਾਜੀ ਨੇ ਆਪਣੇ ਡਰਾਈਵਿੰਗ ਲਾਇਸੈਂਸ ਦੇ ਬੇਸ ਦੇ ਉੱਤੇ ਭਾਈ ਨੇ ਯੂਰਪ ਦਾ ਵੀਜ਼ਾ ਅਪਲਾਈ ਕੀਤਾ, ਕੰਮ ਕਰ ਦਿੱਤਾ ਤੇ ਭਾਈ ਦਾ ਵਰਕ ਪਰਮਿਟ ਲੱਗਾ ਸੀਗਾ। ਬਾਕੀ ਭਾਈ ਨੂੰ ਸਾਰੀ ਗੱਲ ਪੁੱਛਦੇ ਆ ਕਿ ਹਾਂਜੀ, ਸਾਰਾ ਪ੍ਰੋਸੈਸ ਚੱਲਿਆ ਕਿੱਦਾਂ ਸੀਗਾ?
ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ।
ਤੇ ਭਾਜੀ, ਮੈਨੂੰ ਇੱਕ ਗੱਲ ਦੱਸੋ, ਜੋ ਤੁਸੀਂ ਇੰਡੀਆ ਸੀਗੇ, ਤੁਸੀਂ ਪਹਿਲਾਂ ਫਸਟ ਟਾਈਮ ਦੁਬਈ ਗਏ ਆ, ਤੁਸੀਂ ਕਿਹੜੇ ਬੇਸ ਤੇ ਦੁਬਈ ਗਏ ਸੀਗੇ?
ਭਾਜੀ, ਮੈਂ ਲੇਬਰ ਦੇ ਬੇਸ ਤੇ ਗਿਆ ਹੈਗਾ।
ਤੇ ਕਿੰਨਾ ਟਾਈਮ ਭਾਜੀ ਉੱਥੇ ਲੇਬਰ ਕੀਤੀ?
ਭਾਜੀ, ਮੈਂ ਛੇ ਸਾਲ ਉਦੋਂ ਉਸ ਟਾਈਮ ਵੀਜ਼ਾ ਹੈਗਾ, ਦੋ ਹਜ਼ਾਰ ਪੰਜ ਚ ਮੈਂ ਗਿਆ ਤਾਂ ਉਸ ਟਾਈਮ ਤਿੰਨ ਸਾਲ ਦਾ ਵੀਜ਼ਾ ਲੱਗਦਾ ਹੁੰਦਾ ਸੀ।
ਹੂੰ।
ਦੋ ਵੀਜ਼ੇ ਲੱਗੇ ਮੇਰੇ ਲੇਬਰ ਦੇ। ਮੈਂ ਲੇਬਰ ਕੀਤੀ ਉੱਥੇ, ਲੇਬਰ ਤੋਂ ਬਾਅਦ ਮੈਂ ਲਾਇਸੈਂਸ ਬਣਾਇਆ ਜੀ।
ਤੇ ਪਹਿਲਾਂ ਭਾਈ ਦੱਸੋ, ਤੁਸੀਂ ਦੁਬਈ ਰਹਿੰਦੇ ਕਿਹੜੇ ਸ਼ਹਿਰ ਸੀਗੇ?
ਮੈਂ ਪਹਿਲਾਂ ਦੋ ਹਜ਼ਾਰ ਪੰਜ ਛੇ ਚ ਪੰਜ ਚ ਮੈਂ ਗਿਆ ਅਬੂ ਧਾਬੀ ਸੀਗਾ ਜੀ।
ਅਬੂ ਧਾਬੀ, ਫਿਰ ਉਹ ਅਸੀਂ ਅਬੂ ਧਾਬੀ ਰਹਿੰਦੇ ਸੀਗੇ।
ਜੀ। ਜੀ।
ਤੇ ਭਾਈ, ਜਦ ਤੁਸੀਂ ਦੁਬਈ ਗਏ ਆ ਤੇ ਤੁਸੀਂ ਜਾਂਦੇ ਸਾਰ ਵੀਜ਼ਾ ਯੂਰਪ ਦਾ ਅਪਲਾਈ ਕਰਤਾ ਸੀ ਜਾਂ ਜਾਂ ਤੁਸੀਂ ਜਿਹੜਾ ਟੂਰਿਸਟ ਵੀਜ਼ਾ ਅਪਲਾਈ ਕੀਤਾ, ਉਹ ਕਦੋਂ ਕੀਤਾ ਸੀਗਾ?
ਉਹ ਭਾਜੀ ਮੈਂ ਕੀਤਾ ਜਾ ਕੇ ਦੋ ਹਜ਼ਾਰ ਦੋ ਹਜ਼ਾਰ ਅਠਾਰਾਂ ਚ ਵੀਜ਼ਾ ਅਪਲਾਈ ਕੀਤਾ ਜੀ।
ਉਦੋਂ ਤੁਹਾਡੇ ਕੋਲ ਡਰਾਈਵਿੰਗ ਲਾਇਸੈਂਸ ਸੀਗਾ ਜੋ ਉੱਥੇ ਦੁਬਈ ਦਾ?
ਜੀ ਭਾਜੀ, ਲਾਇਸੈਂਸ ਸੀਗਾ, ਬਟ ਵੀਜ਼ਾ ਨੇ ਮੇਰਾ ਰਿਫਿਊਜ਼ ਰਿਜੈਕਟ ਹੋ ਗਿਆ ਹੈਗਾ ਜੀ।
ਤੁਸੀਂ ਕਿਹੜੀ ਕੰਟਰੀ ਦਾ ਭਾਈ ਵੀਜ਼ਾ ਅਪਲਾਈ ਕੀਤਾ ਸੀਗਾ?
ਮੈਂ ਭਾਜੀ ਲਾ ਭਾਜੀ ਮੈਂ ਜਰਮਨ ਦਾ ਵੀਜ਼ਾ ਅਪਲਾਈ ਕੀਤਾ ਜੀ।
ਜਰਮਨ ਦਾ ਵੀਜ਼ਾ ਅਪਲਾਈ ਕੀਤਾ ਸੀਗਾ ਤੇ ਉਹ ਰਿਜੈਕਟ ਹੋ ਗਿਆ ਸੀਗਾ।
ਵੀਜ਼ਾ ਰਿਜੈਕਟ ਹੋ ਗਿਆ ਜੀ।
ਤੇ ਉਸ ਤੋਂ ਬਾਅਦ ਜਦੋਂ ਭਾਜੀ ਤੁਸੀਂ ਮੇਰੀਆਂ ਵੀਡੀਓ ਕਾਲ ਤੋਂ ਦੇਖਦੇ ਸੀਗੇ?
ਭਾਜੀ, ਮੈਂ ਵੀਡੀਓ ਤੁਹਾਡੀਆਂ ਤਕਰੀਬਨ ਤਕਰੀਬਨ ਚਾਰ ਪੰਜ ਸਾਲ ਤੋਂ ਮੈਂ ਦੇਖਦਾ ਜੀ ਵੀਡੀਓ।
ਜੋ ਤੁਸੀਂ ਮੈਨੂੰ ਦੁਬਈ ਤੋਂ ਮੈਸੇਜ ਕਰਦੇ ਸੀ ਜਾਂ ਤੁਸੀਂ ਦੱਸਿਆ ਸੀ ਮੇਰਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ, ਹੁਣ ਭਾਈ ਅੱਗੇ ਮੇਰਾ ਕੀ ਪ੍ਰੋਸੈਸ ਆ, ਮੈਂ ਕੀ ਕਰ ਸਕਦਾ ਆ?
ਜੀ ਜੀ ਭਾਜੀ, ਤੁਸੀਂ ਮੈਨੂੰ ਗਾਈਡ ਕਰਦੇ ਰਹੇ ਕਿ ਤੁਸੀਂ ਚਲੋ ਤੁਹਾਡਾ ਟੂਰਿਸਟ ਵੀਜ਼ਾ ਰਿਜੈਕਟ ਹੋ ਗਿਆ, ਤੁਸੀਂ ਟਰੱਕ ਡਰਾਈਵਰ ਹੈਗੇ ਆ, ਤੁਸੀਂ ਵਰਕ ਪਰਮਿਟ ਟਰਾਈ ਕਰੋ। ਜਿੱਦਾਂ ਤੁਸੀਂ ਕਿਹਾ ਮੈਂ ਉੱਦਾਂ ਹੀ ਅਪਲਾਈ ਕੀਤਾ ਫਿਰ।
ਇੱਕ ਮੈਨੂੰ ਗੱਲ ਦੱਸੋ, ਦੁਬਈ 'ਚ ਬਹੁਤ ਭੈਣ ਭਰਾ ਹੈਗੇ ਆ ਜਿਹੜੇ ਵਿਚਾਰੇ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਆ ਕਿ ਅਸੀਂ ਯੂਰਪ ਦਾ ਵੀਜ਼ਾ ਅਪਲਾਈ ਕਰੀਏ, ਪਰ ਉਹਨਾਂ ਦੀ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਆ ਕਿ ਉਹਨਾਂ ਦੇ ਜਿੰਨੇ ਵੀ ਪਾਸਪੋਰਟ ਆ ਉਹ ਕੰਪਨੀ ਰੱਖ ਲੈਂਦੀ ਆ।
ਜੀ।
ਉਹਦਾ ਸਾਰੇ ਭੈਣ ਭਰਾ ਦੱਸੋ ਕਿ ਉਹਦਾ ਕੀ ਪ੍ਰੋਸੈਸ ਆ ਕਿ ਕੰਪਨੀ ਪਾਸਪੋਰਟ ਦਿੰਦੀ ਨਹੀਂ, ਤੁਸੀਂ ਕਿਤੇ ਹੋਰ ਕੰਟਰੀ 'ਚ ਚਲ ਜੀਓ। ਉਹਦਾ ਦੱਸੋ ਮਾੜਾ ਕੀ ਪ੍ਰੋਸੈਸ ਆ ਸਾਰਿਆਂ ਨੂੰ।
ਭਾਜੀ, ਇੱਦਾਂ ਹੀ ਆ, ਜਿੱਦਾਂ ਮੇਰੀ ਕੰਪਨੀ ਵੀ ਪਾਸਪੋਰਟ ਰੱਖ ਲਿਆ ਹੈਗਾ। ਮੈਂ ਕੰਪਨੀ ਨੂੰ ਕਿਹਾ ਕਿ ਮੈਨੂੰ ਐਮਰਜੈਂਸੀ ਛੁੱਟੀ ਚਾਹੀਦੀ ਆ, ਫਿਰ ਮੈਂ ਪਾਸਪੋਰਟ ਕਢਾਇਆ, ਮੈਨੂੰ ਪਾਸਪੋਰਟ ਮਿਲ ਗਿਆ, ਫਿਰ ਮੈਂ ਬਾਇਓਮੈਟ੍ਰਿਕ ਕਰਵਾਏ, ਫਿਰ ਮੇਰਾ ਵੀਜ਼ਾ ਲੱਗ ਗਿਆ ਜੀ। ਪਰ ਸਾਰੀਆਂ ਕੰਪਨੀਆਂ ਪਾਸਪੋਰਟ ਤਕਰੀਬਨ ਕੋਲ ਹੀ ਰੱਖਦੀਆਂ, ਕੰਪਨੀਆਂ ਨੂੰ ਵੀ ਡਰ ਹੁੰਦਾ ਕਿ ਅਸੀਂ ਵੀਜ਼ਾ ਦਿੱਤਾ ਇਹਨਾਂ ਨੂੰ, ਕਿਤੇ ਭੱਜ ਨਾ ਜਾਣ ਜੀ।
ਨਹੀਂ। ਹਾਂਜੀ, ਤੇ ਬਾਕੀ ਜਿੰਨਾ ਟਾਈਮ ਭਾਈ ਤੁਸੀਂ ਦੁਬਈ ਕੰਮ ਕੀਤਾ ਤੇ ਜੋ ਤੁਸੀਂ ਟੂਰਿਸਟ ਵੀਜ਼ਾ ਅਪਲਾਈ ਕੀਤਾ, ਉਦੋਂ ਤਾਂ ਜੋ ਤੁਹਾਡੇ ਕੋਲ ਵਰਕ ਪਰਮਿਟ ਪਾਪਾ ਅਪਲਾਈ ਕੀਤਾ ਯੂ- ਯੂਰਪ ਦਾ, ਤੇ ਤੁਹਾਡੇ ਕੋਲ ਉਦੋਂ ਪਾਸਪੋਰਟ ਸੀਗਾ ਜਾਂ ਨਹੀਂ ਸੀਗਾ? ਉਦੋਂ ਕੰਪਨੀ ਕੋਲ ਸੀਗਾ?
ਪਹਿਲਾਂ ਪਾਸ ਪਾਸਪੋਰਟ ਭਾਜੀ ਕੰਪਨੀ ਕੋਲ ਹੀ ਸੀਗਾ।
ਹੂੰ।
ਜਦੋਂ ਮੇਰੇ ਬਾਇਓਮੈਟ੍ਰਿਕ ਦੀ ਡੇਟ ਆ ਗਈ ਤਾਂ ਮੈਂ ਕਿਹਾ ਕਿ ਮੈਂ ਐਮਰਜੈਂਸੀ ਜਾਣਾ ਹੈ ਜੀ, ਤਾਂ ਬਾਅਦ ਮੈਨੂੰ ਐਮਰਜੈਂਸੀ ਛੁੱਟੀ ਮਿਲੀ ਕੁਝ ਦਿਨਾਂ ਵਾਸਤੇ।
ਤੇ ਤੁਹਾਡਾ ਪ੍ਰੋਸੈਸ ਦੂਜਾ ਚੱਲਦਾ ਪਿਆ ਸੀਗਾ?
ਜੀ, ਚੱਲਦਾ ਪਿਆ ਹੈਗਾ ਜੀ। ਕੰਪਨੀ ਨੂੰ ਕਿ ਮੈਂ ਦੱਸ ਦਿੰਦਾ ਕਿ ਮੇਰਾ ਇਹ ਪ੍ਰੋਸੈਸ ਚੱਲਦਾ ਪਿਆ, ਤਾਂ ਕੰਪਨੀ ਨੇ ਮੈਨੂੰ ਪਾਸਪੋਰਟ ਨਹੀਂ ਦੇਣਾ ਸੀ।
ਤੇ ਮੈਨੂੰ ਇੱਕ ਗੱਲ ਦੱਸੋ ਕਿ ਆਪਾਂ ਸਾਰਾ ਪ੍ਰੋਸੈਸ, ਜਿਹੜੇ ਭੈਣ ਭਰਾ ਦੁਬਈ ਦੇ ਵਿੱਚ ਬੈਠੇ ਆ, ਟਰੱਕ ਡਰਾਈਵਰ ਆ ਜਾਂ ਮੰਨ ਲਓ ਹੋਟਲਾਂ 'ਚ ਕੰਮ ਕਰਦੇ ਆ ਜਾਂ ਮੰਨ ਲਓ ਲੇਬਰ ਵਾਲੇ ਆ, ਉਹਨਾਂ ਲਈ ਆਪਾਂ ਅਲੱਗ ਵੀਡੀਓ ਪਾਵਾਂਗੇ। ਇਸ ਟਾਈਮ ਇਹ ਵੀਡੀਓ ਹੈਗੀ ਆ ਟਰੱਕ ਡਰਾਈਵਰ, ਜਿਹਨਾਂ ਕੋਲ ਡਰਾਈਵਿੰਗ ਲਾਇਸੈਂਸ ਉੱਥੇ ਦੀ ਦੁਬਈ ਦੀ ਕੰਟਰੀ ਦੇ ਹੈਗੇ ਆ। ਤੁਹਾਡੇ ਕੋਲ ਕਿਹੜੇ ਕਿਹੜੇ ਡਾਕੂਮੈਂਟ ਤੁਸੀਂ ਮੈਨੂੰ ਦਿਖਾਇਆ ਸੀ? ਇੱਕ ਮੈਨੂੰ ਆਪਣਾ ਡਾਕੂਮੈਂਟ ਕਿਹੜਾ ਸੀਗਾ ਦਿਖਾਈਓ। ਤੇ ਇੱਕ ਤਾਂ ਲਾਇਸੈਂਸ ਹੋ ਗਿਆ, ਇੱਕ ਦੂਜਾ ਕੀ ਸੀਗਾ?
ਉਹ ਰੈਜ਼ੀਡੈਂਸ ਕਾਰਡ ਹੁੰਦਾ ਦੁਬਈ ਦਾ ਜੀ, ਐਮੀਰੇਟਸ ਆਈਡੀ ਇਹਨੂੰ ਕਹਿੰਦੇ ਜੀ।
ਹਾਂ, ਇਮੀਰੇਟਸ, ਇੱਕ ਉਹ ਤੁਹਾਡਾ ਲਾਇਸੈਂਸ ਬਣਾਇਆ ਸੀ ਕਿਤੇ ਪਾਸਪੋਰਟ ਵਾਂਗੂ।
ਜੀ, ਉਹ ਆਈਡੀਪੀ ਕਹਿੰਦੇ ਇਹਨੂੰ, international driving licence ਜੀ, ਇੰਟਰਨੈਸ਼ਨਲ ਡਰਾਈਵਿੰਗ ਲਾਇਸੈਂਸ ਆਈਡੀਪੀ।
I D P international licence ਹੋ ਗਿਆ ਨਾ? ਹਾਂ, ਹਾਂਜੀ ਹਾਂਜੀ।
ਉਹ ਜ਼ਰੂਰੀ ਚਾਹੀਦਾ ਜੀ।
ਤੇ ਮੈਨੂੰ ਇੱਕ ਗੱਲ ਦੱਸੋ ਕਿ ਜਦੋਂ ਤੁਸੀਂ ਆਪਾਂ ਯੂਰਪ ਦਾ ਵੀਜ਼ਾ ਅਪਲਾਈ ਕੀਤਾ, ਵਰਕ ਪਰਮਿਟ ਆਪਾਂ ਅਪਲਾਈ ਕੀਤਾ ਸੀਗਾ, ਤੁਹਾਡਾ ਲੱਗ ਗਿਆ, ਤੁਹਾਨੂੰ ਕੋਈ ਏਜੰਟ ਵਿੱਚ ਪਾਉਣ ਦੀ ਲੋੜ ਤਾਂ ਨਹੀਂ ਪਈ?
ਨਹੀਂ ਭਾਜੀ, ਤੁਸੀਂ ਗਾਈਡ ਕਰਦੇ ਰਹੇ, ਇੱਦਾਂ ਦਾ ਕਰੋ, ਇਸ ਸਾਈਡ ਹੈਗੀ ਆ, ਇਸ ਸਾਈਡ ਤੇ ਜਾ ਕੇ ਆਪਣੇ ਡਾਕੂਮੈਂਟ ਅਪਡੇਟ ਕਰੋ। ਉਸ ਤੋਂ ਬਾਅਦ ਫਿਰ ਮੈਨੂੰ ਉੱਧਰੋਂ ਕਾਲ ਆਈ, ਮੈਂ ਉਹਨਾਂ ਨੂੰ ਆਨਸਰ ਦਿੱਤੇ।
ਆਪਾਂ ਹੁਣ ਇੱਦਾਂ ਕਰੀਏ, ਆਪਾਂ ਸਾਰਾ ਪ੍ਰੋਸੈਸ, ਜਿੰਨੇ ਭੈਣ ਭਰਾ ਆਪਣੀ ਵੀਡੀਓ ਦੇਖਦੇ ਪਏ ਆ, ਸਾਰਾ ਪ੍ਰੋਸੈਸ ਜਿਹੜੇ ਦੁਬਈ 'ਚ ਬੈਠੇ ਆ ਉਹਨਾਂ ਨੂੰ ਸਾਰਾ ਪ੍ਰੋਸੈਸ ਸਮਝਾਈਏ ਕਿ ਕਿਸੇ ਹੋਰ ਭੈਣ ਭਰਾ ਦੀ ਵੀ ਜਿਹੜੇ ਦੁਬਈ ਦੇ ਵਿੱਚ ਰਹਿੰਦੇ ਆ, ਡਰਾਈਵਰੀ ਕਰਦੇ ਆ, ਲਾਇਸੈਂਸ ਉਹਨਾਂ ਦੇ ਕੋਲ ਆ, ਚਲੋ ਉਹਨਾਂ ਦੀ ਵੀ ਹੈਲਪ ਹੋ ਜਾਵੇ।
ਜੀ।
ਤੁਸੀਂ ਪਹਿਲਾ ਪ੍ਰੋਸੈਸ ਦੱਸੋ, ਜੋ ਤੁਹਾਡੇ ਕੋਲ ਲਾਇਸੈਂਸ ਸੀਗਾ ਡਰਾਈਵਿੰਗ, ਤੁਸੀਂ ਹੋਰ ਵੀ ਉਹਦੇ ਨਾਲ ਕੋਈ ਡਾਕੂਮੈਂਟ ਅਪਲਾਈ ਕੀਤਾ ਸੀ ਦੁਬਈ ਦੇ ਵਿੱਚ?
ਜੀ। ਜੀ। ਉਸ ਨਾਲ ਭਾਜੀ ਮੇਰੇ ਕੋਲ ਲਾਇਸੈਂਸ ਸੀ ਮੇਰਾ ਪੁਰਾਣਾ, ਐਕਸਪੀਰੀਅੰਸ ਸਰਟੀਫਿਕੇਟ ਸੀ ਮੇਰੇ ਕੋਲ।
ਹਾਂ ਹਾਂ।
ਤਾਂ ਇਹ ਦੇਖ ਕੇ ਜੋ ਮੈਨੂੰ ਤੁਸੀਂ ਮੈਨੂੰ ਲਿੰਕ ਦਿੱਤਾ, ਉਹ 'ਤੇ ਮੈਂ ਕਲਿੱਕ ਕੀਤਾ, ਉਹਨਾਂ ਉੱਧਰੋਂ ਮੈਨੂੰ ਮੇਲ ਕੀਤੀ, ਉੱਧਰੋਂ ਮੈਨੂੰ ਕਾਲ ਆਈ, ਤਾਂ ਮੇਰੀ ਇੰਟਰਵਿਊ ਹੋਈ। ਇੰਟਰਵਿਊ 'ਚ ਉਹਨੇ ਮੈਨੂੰ ਸਿਲੈਕਟ ਕੀਤਾ, ਬਾਅਦ 'ਚ ਮੈਨੂੰ ਡਾਕੂਮੈਂਟ ਉੱਧਰ ਆਏ ਤਾਂ ਬਾ
ਤੇ ਮੈਨੂੰ ਇੱਕ ਗੱਲ ਦੱਸੋ ਪਹਿਲਾਂ, ਆਪਾਂ ਹੌਲੀ ਹੌਲੀ ਚੱਲਦੇ ਹਾਂ। ਜਦੋਂ ਤੁਸੀਂ ਵੀਜ਼ਾ ਅਪਲਾਈ ਕੀਤਾ, ਤੁਹਾਡੇ ਅਕਾਊਂਟ ਦੇ ਵਿੱਚ ਫੰਡ ਰੱਖਣ ਨੂੰ ਕੋਈ ਸੀਗਾ ਸਿਸਟਮ ਕਿ ਇੰਨੇ ਫੰਡ ਚਾਹੀਦੇ, ਇੰਨੇ ਫੰਡ ਚਾਹੀਦੇ, ਉਹਦਾ ਕੋਈ ਮੈਟਰ ਸੀਗਾ ਵਿੱਚ?
ਭਾਜੀ, ਟੂਰਿਸਟ ਵੀਜ਼ੇ ਲਈ ਤੇ ਫੰਡ ਚਾਹੀਦੇ ਸੀਗੇ, ਪਰ ਵਰਕ ਪਰਮਿਟ ਵਾਸਤੇ ਕੋਈ ਫੰਡ ਨਹੀਂ ਚਾਹੀਦਾ ਜੀ।
ਤੁਹਾਡੇ ਉਹ ਜਦੋਂ work permit tourist visa refuse ਹੋ ਗਿਆ, ਉਹਦਾ ਕੋਈ ਮੈਟਰ ਨਹੀਂਗਾ। ਜਦੋਂ ਵਰਕ ਪਰਮਿਟ ਅਪਲਾਈ ਕੀਤਾ, ਤੁਹਾਡੇ ਅਕਾਊਂਟ 'ਚ ਕਿੰਨੇ ਪੈਸੇ ਸੀਗੇ?
ਨਹੀਂ ਭਾਜੀ, ਉਹਦੇ ਲਈ ਮੇਰੀ ਕੋਈ ਸਟੇਟਮੈਂਟ ਨਹੀਂ ਲੱਗੀ ਜੀ।
ਲੱਗੀ ਨਾ ਸਟੇਟਮੈਂਟ?
ਕੋਈ ਸਟੇਟਮੈਂਟ ਨਹੀਂ ਲੱਗੀ ਜੀ।
ਤੇ ਜਿਹੜਾ ਤੁਸੀਂ ਆਪਣਾ ਦਿਖਾਓਗੇ ਮਾੜਾ ਦੁਬਈ ਦਾ ਜਿਹੜਾ ਜਿਹੜਾ ਦੂਜਾ ਗੱਤੇ ਜਿਹੜਾ ਬਣਾਇਆ ਸੀ ਉਹ I D P, ਉਹ ਦੇਖਿਓ, ਇੱਕ ਉਹ ਬਣਾਇਆ।
ਜੀ, I D P ਜੀ।
ਤੇ ਤੁਹਾਨੂੰ ਆਪਣੀ ਡਿਕਲੇਅਰੈਂਸ ਦੇਣ ਲਈ ਕਿ ਮੇਰੇ ਕੋਲ ਓਰੀਜਨਲ ਲਾਇਸੈਂਸ ਆ, ਕਿ ਉਹ ਫੇਕ ਵੀ ਨਾਲ ਬਣ ਜਾਂਦੇ, ਤੁਸੀਂ ਐਨ ਓ ਸੀ ਉਹਨਾਂ ਦੀ ਸਾਰੀ ਲਾਇਸੈਂਸ ਨਾਲ ਕਰਕੇ ਦੇ
ਨਹੀਂ ਭਾਜੀ, ਇਹ ਐਨ ਓ ਸੀ ਦੀ ਵੀ ਲੋੜ ਨਹੀਂ ਪੈਂਦੀ। ਟੂਰਿਸਟ ਵੀਜ਼ੇ ਲਈ ਐਨ ਓ ਸੀ ਦੀ ਲੋੜ ਪੈਂਦੀ ਹੈਗੀ ਆ, ਵਰਕ ਪਰਮਿਟ ਲਈ ਐਨ ਓ ਸੀ ਦੀ ਵੀ ਲੋੜ ਨਹੀਂ ਪੈਂਦੀ।
ਆਹ ਆਹ ਪੇਪਰ ਬਣਿਆ ਸੀ ਭਾਈ ਦਾ, ਜਿਹੜਾ I D P, ਜਿਹੜਾ ਇੱਕ ਲਾਇਸੈਂਸ ਹੁੰਦਾ ਅਲੱਗ ਹੁੰਦਾ ਤੇ ਬਾਅਦ ਚੋਂ I D P ਹੁੰਦਾ ਆ, ਇਹ ਵੀ ਨਾਲ ਬਣਾਉਣਾ ਹੁੰਦਾ ਆ।
I D P. ਜੀ।
ਤੇ ਮੈਨੂੰ ਇੱਕ ਗੱਲ ਦੱਸੋ, ਤੇ ਤੁਸੀਂ ਕਿੱਦਾਂ ਜੌਬ ਆਪਾਂ ਲੱਭੀ ਕਿ ਆਪਾਂ ਉਸ ਕੰਟਰੀ ਦੇ ਵਿੱਚ ਕਿੱਦਾਂ ਲੋੜ ਹੈਗੀ ਆ ਵਰਕਰਾਂ ਦੀ ਜਾਂ ਨਹੀਂ, ਭੈਣ ਭਰਾ ਕਿੱਦਾਂ ਲੱਭਣ?
ਜੀ ਜੀ ਭਾਜੀ, ਜਿਹੜਾ ਤੁਸੀਂ ਲਿੰਕ ਦਿੱਤਾ ਹੈਗਾ, ਉਹ 'ਤੇ ਬੰਦੇ ਨੂੰ ਲਿੰਕ ਲਿੰਕ 'ਤੇ ਬੰਦਾ ਲਿਥੁਆਨੀਆ ਟਰਾਂਸਨਿਸਟਰੀਆ।
ਲਿਥੁਆਨੀਆ ਕਿਹੜੀ ਕੰਟਰੀ ਸੀ? ਟਰਾਂਸਮਿਸ ਕਾਰ, ਉਹਦਾ ਇਹ ਲਿੰਕ ਮੈਂ ਨਾਲ ਪਾ ਵੀ ਦਊਂਗਾ। ਉੱਦਾਂ ਹੋਰ ਵੀ ਜਿਹੜੀਆਂ ਕੋਈ ਕੰਟਰੀ ਦੇ ਵਿੱਚ ਜਾਂ ਜਿਹੜੀ ਮੰਨ ਲਓ ਜਿਹੜੀ ਯੂਰਪ ਦੀ ਕੋਈ ਵੀ ਕੰਟਰੀ ਆਂਦੀ ਆ, ਫਿਨਲੈਂਡ ਹੋ ਗਈ, ਨਾਰਵੇ ਹੋ ਗਿਆ ਜਾਂ ਸਵੀਡਨ ਹੋ ਗਿਆ, ਪੋਲੈਂਡ ਹੋ ਗਿਆ, ਟਰੱਕ ਡਰਾਈਵਰਾਂ ਦੀ ਬਹੁਤ ਲੋੜ ਆ, ਜਾਂ ਇੰਗਲੈਂਡ ਹੋ ਗਿਆ, ਆਪਾਂ ਦੁਬਈ ਤੋਂ ਹੀ ਬੈਠੇ ਵੀਜ਼ਾ ਅਪਲਾਈ ਕਰ ਸਕਦੇ ਹਾਂ ਆਨਲਾਈਨ। ਦੱਸੋ ਤਾਂ ਆਪਾਂ ਲਿੰਕ ਚੈੱਕ ਕੀਤਾ, ਫਿਰ ਲਿੰਕ ਤੇ ਉਹਨਾਂ ਨੇ ਪਹਿਲਾਂ ਰਿਕੁਆਇਰਮੈਂਟ ਕੀ ਮੰਗੀ ਉਹਨਾਂ ਨੇ?
ਲਿੰਕ ਤੇ ਉਹਨੇ ਆਪਣੇ ਡਾਕੂਮੈਂਟ ਅਪਡੇਟ ਕਰਵਾਏ, ਮੇਰਾ I D P, Emirates I D, experience certificate, ਮੇਰਾ ਦੁਬਈ ਦਾ ਵੀਜ਼ਾ, ਇਹ ਸਭ ਕੁਝ ਉਹਨਾਂ ਨੂੰ ਓਕੇ ਲੱਗਿਆ।
ਹੂੰ
ਉਸ ਤੋਂ ਬਾਅਦ ਉਹਨੇ ਮੈਨੂੰ ਮੇਲ ਫਿਰ ਪਾਈ ਕਿ ਉਹ ਮੇਲ 'ਚ ਮੈਨੂੰ ਡਾਕੂਮੈਂਟ ਭੇਜੇ, ਜੋ ਮੈਨੂੰ ਕੋਡ ਨਾਈਨਟੀ ਫਾਈਵ ਵਗੈਰਾ ਹੁੰਦਾ, ਜੋ ਜਿਹਦੇ ਆਪਾਂ ਗੱਡੀ ਚਲਾਉਣੀ, ਜਿਹੜਾ ਜਾ ਕੇ ਯੂਰਪ 'ਚ ਟੈਸਟ ਕਲੀਅਰ ਕਰਨਾ ਹੁੰਦਾ, ਉਹ ਪਾਏ ਮੈਂ ਉਹ।
ਹਾਂਜੀ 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 ਹਾਂਜੀ। ਤੇ ਉਹ ਪਾਉਣ ਤੋਂ ਬਾਅਦ ਆਪਾਂ ਕਿਹੜੀ ਕੰਟਰੀ ਗਏ ਸੀ ਉਸ ਤੋਂ ਬਾਅਦ ਕਿ ਆਪਾਂ ਜਿੱਥੇ ਐਮਬੈਸੀ ਫਾਈਲ ਲਾਣੀ ਸੀ ਆਪਾਂ?
ਤਾਂ ਉਹ ਦੁਬਈ 'ਚ ਵੀ ਫਾਈਲ ਲੱਗਦੀ ਹੈ, ਬਟ ਮੈਂ ਅਰਮੀਨੀਆ ਚਲਾਈ। ਅਰਮੀਨੀਆ 'ਚ ਜਿਹੜੀ ਅਪੁਆਇੰਟਮੈਂਟ ਹੈ ਉਹ ਜਲਦੀ ਈਜ਼ੀ ਮਿਲ ਜਾਂਦੀ ਹੈ।
ਈਜ਼ੀ ਮਿਲ ਜਾਂਦੀ ਹੈ ਆਪਾਂ ਨੂੰ, ਈਜ਼ੀ ਮਿਲ ਗਈ ਸੀ ਅਪਾਇੰਟਮੈਂਟ ਅਰਮੀਨੀਆ ਦੀ।
ਜੀ ਜੀ ਜੀ।
ਤੇ ਅਰਮੀਨੀਆ ਜਾ ਕੇ ਭਾਜੀ ਨੇ ਅਪਲਾਈ ਕੀਤਾ ਵੀਜ਼ਾ, ਤੇ ਬਾਅਦ ਚੋਂ ਕਿੰਨੇ ਟਾਈਮ ਦਾ ਤੁਹਾਡਾ ਟੀਆਰਸੀ ਕਾਰਡ ਬਣ ਕੇ ਆਇਆ?
ਮੇਬੀ ਪੌਣੇ ਦੋ ਮਹੀਨੇ 'ਚ ਆ ਗਿਆ ਜੀ।
ਕਿੰਨੇ ਟਾਈਮ ਦਾ ਬਣਿਆ?
ਟੂ ਇਅਰਸ ਦਾ ਜੀ।
ਦੋ ਸਾਲ ਦਾ। ਅਰਮੀ ਉੱਥੇ ਅਰਮੀਨੀਆ ਦਾ ਫਾਈਲ ਆਈ ਸੀ ਤੇ ਆਪਾਂ ਕਿਹੜੀ ਕੰਟਰੀ ਲਾਈ ਸੀਗੀ?
ਲਿਥੁਆਨੀਆ ਦੀ।
ਲਿਥਵਾਨੀਆ ਦੀ। ਉਹਦਾ ਦੋ ਸਾਲ ਦਾ ਵਰਕ ਪਰਮਿਟ ਬਣ ਕੇ ਆ ਗਿਆ, ਕਾਰਡ ਬਣ ਕੇ ਆ ਗਿਆ।
ਜੀ
ਤੇ ਬਟ ਤੁਹਾਨੂੰ ਸਾਰੇ ਭੈਣ ਮੈਂ ਵੀ ਗੱਲ ਦੱਸਣਾ ਚਾਹੁੰਦਾ, ਕਈ ਵਾਰੀ ਉਹ ਪੇਪਰ ਭੇਜ ਦਿੰਦੇ ਆ, ਕਾਰਡ ਭੇਜ ਦਿੰਦੇ ਆ, ਬਟ ਕਿਸੇ ਟਾਈਮ ਤੇ ਆ ਕੇ ਉਹ ਕਹਿੰਦੇ ਤੁਹਾਨੂੰ ਬੁਲਾਵਾਂਗੇ। ਉਹਨਾਂ ਕੋਲ ਵਰਕਰ ਪੂਰੇ ਹੋ ਜਾਂਦੇ, ਬੰਦਿਆਂ ਨੂੰ ਬਹੁਤ ਹੱਦ ਤੱਕ ਨਹੀਂ ਬੁਲਾਉਂਦੇ। ਭਾਈ ਨਾਲ ਵੀ ਇਦਾਂ ਹੋਇਆ, ਭਾਈ ਦਾ ਵੀਜ਼ਾ ਅਪਲਾਈ ਕਰਾਤਾ, ਕਾਰਡ ਬਣ ਕੇ ਘਰੇ ਆ ਗਿਆ, ਤੇ ਉਸ ਤੋਂ ਬਾਅਦ ਭਾਈ ਨੂੰ ਬੁਲਾਇਆ ਨਹੀਂ।
ਜੀ
ਕਾਫੀ ਟਾਈਮ ਮੇਲਾ ਮੁਲਾ ਕਰਦੇ ਰਹੇ, ਮੈਂ ਕਦੋਂ ਆਵਾਂ ਕਦੋਂ ਨਾ ਆਵਾਂ, ਬਟ ਭਾਜੀ ਉਦੋਂ ਵੀ ਟੈਨਸ਼ਨ ਦੇ ਵਿੱਚ ਸੀਗੇ।
ਜੀ ਜੀ। ਤਾਂ ਭਾਜੀ ਨੇ ਮੈਨੂੰ ਕਿਹਾ ਕਿ ਤੁਸੀਂ ਤੁਹਾਡੇ ਕੋਲ ਕਾਰਡ ਹੈਗਾ, ਤੁਸੀਂ ਆ ਜਾਓ।
ਹਾਂ,
ਤਾਂ ਬਾਕੀ ਭਾਜੀ ਨੇ ਮੇਰੀ ਹੈਲਪ ਕੀਤੀ, ਇਸ ਟਾਈਮ ਵੀ ਹੈਲਪ ਕਰਦੇ ਪਏ ਆ ਜੀ।
ਤੇ ਭਾਈ ਨੇ ਦੱਸਿਆ ਕਿ ਭਾਈ ਤੁਹਾਡਾ ਕਾਰਡ ਹੈਗਾ ਆ, ਰੱਬ ਨੇ ਚਾਂਸ ਦਿੱਤਾ ਆ, ਤੁਹਾਨੂੰ ਕੰਪਨੀ ਬੁਲਾਵੇ ਨਾ ਬੁਲਾਵੇ, ਚੁੱਪ ਕਰਕੇ ਫਲਾਈਟ ਫੜ ਕੇ ਤੁਸੀਂ ਆਉਣ ਦੀ ਗੱਲ ਕਰੋ। ਤੇ ਭਾਜੀ ਨੇ ਫਲਾਈਟ ਫੜ ਕੇ, ਮੈਨੂੰ ਇੱਕ ਗੱਲ ਦੱਸੋ, ਚਲੋ ਆਪਾਂ ਆ ਗਏ ਸੀ ਉੱਥੇ, ਬਾਅਦ ਚੋਂ ਚਲੋ ਸਾਰਾ ਵੀਜ਼ਾ ਲੱਗ ਗਿਆ, ਭੈਣ ਭਰਾ ਕਿਹੜੀ ਸਾਈਡ ਤੇ ਲੱਭਣ ਜਾ ਕੇ ਜਿੱਥੇ ਟਰੱਕ ਡਰਾਈਵਰਾਂ ਦੀ ਲੋੜ ਹੋਵੇ?
ਭਾਜੀ ਅਲੱਗ-ਅਲੱਗ ਕੰਪ- ਜਿੱਦਾਂ ਲਿਥੁਆਨੀਆ 'ਚ ਅਲੱਗ-ਅਲੱਗ ਕੰਪਨੀਆਂ ਹੈ, ਗ੍ਰਿਟਿਕਾ ਕੰਪਨੀ ਹੋ ਗਈ, ਟਰਾਂਸਮਿਸਕਾ ਹੋ ਗਈ, ਟਰਾਂਸਮੀਜਾ ਹੋ ਗਈ, ਹੋਪ ਟਰਾਂਸ ਹੋ ਗਈ। ਇਹਨਾਂ ਦੇ ਅਲੱਗ-ਅਲੱਗ ਸਾਈਟਾਂ, ਇਹਨਾਂ 'ਤੇ ਜਾ ਕੇ ਆਪਣੇ ਡਰਾਈਵਰ ਕੈਰੀਅਰ 'ਚ ਜਾ ਕੇ ਟਰਾਈ ਕਰਨ, ਉੱਥੇ ਆਪਣੇ ਡਾਕੂਮੈਂਟ ਅਪਲੋਡ ਕਰਨ, ਉਧਰੋਂ ਆਪਣੀ ਈਮੇਲ ਛੱਡਣ, ਆਪਣਾ ਯੂਰਪ ਪਾਸ ਸੀ ਵੀ ਹੈਗੀ ਉਹ ਅਪਲੋਡ ਕਰੋ, ਉਧਰੋਂ ਬਾਅਦ 'ਚ ਲਾਜ਼ਮੀ ਰਿਪਲਾਈ ਆਉਂਦਾ ਜੀ।
ਕਲਿੱਕ। ਹਾਂਜੀ ਹਾਂਜੀ ਹਾਂਜੀ। ਤੇ ਕਈ ਹੋਰ ਕੰਟਰੀ ਦਾ ਤੁਸੀਂ ਲੱਤ- ਆਪਾਂ ਉਹ ਛੱਡ ਕੇ ਹੋਰ ਕੰਟਰੀ ਦਾ ਵੀ ਤੁਸੀਂ ਸੋਚਿਆ ਸੀ ਕਿ ਹਾਂ ਆਪਾਂ ਹੋਰ ਕੰਟਰੀ ਦੇ ਵਿੱਚ ਆਪਾਂ ਡਰਾਈਵਿੰਗ ਲਾਇਸੈਂਸ ਲਾ ਕੇ ਆਪਣੀ ਜੌਬ ਅਪਲਾਈ ਕਰ ਸਕਦੇ ਹਾਂ, ਕਦੇ ਟਰਾਈ ਕੀਤਾ?
ਸਰ ਉਹ ਦੂਸਰਾ ਤੇ ਮੈਂ ਟਰਾਈ ਨਹੀਂ ਕੀਤਾ ਜੀ।
ਪੋਲੈਂਡ ਦੇ ਵਿੱਚ ਵੀ ਵਰਕਰਾਂ ਦੀ ਬਹੁਤ ਲੋੜ ਹੁੰਦੀ ਆ, ਜਿਹੜੇ ਡਰਾਈਵਿੰਗ ਕਰਦੇ ਆ ਉਹਨਾਂ ਨੂੰ ਉੱਥੇ ਵੀ ਬਹੁਤ ਜ਼ਿਆਦਾ ਲੋੜ ਹੁੰਦੀ ਆ। ਬਾਕੀ ਮੈਨੂੰ ਇੱਕ ਗੱਲ ਦੱਸੋ, ਚਲੋ ਤੁਹਾਡਾ ਵੀਜ਼ਾ ਲੱਗ ਗਿਆ, ਤੁਹਾਡਾ ਕਾਰਡ ਬਣ ਕੇ ਆ ਗਿਆ, ਟੀਆਰਸੀ ਕਾਰਡ, ਆਪਾਂ ਉਹਨਾਂ ਨੂੰ ਫੋਨ ਕਰਦੇ ਰਹੇ, ਬਟ ਉਹਨਾਂ ਉਹਨਾਂ ਨੇ ਇੱਕ ਵਾਰ ਕਹੀ ਜੇ ਰਿਕੁਆਇਰਮੈਂਟ ਹੋਊਗੀ ਤੁਹਾਨੂੰ ਬੁਲਾਵਾਂਗੇ, ਨਹੀਂ ਤਾਂ ਅਦਰਵਾਇਜ਼ ਤੁਹਾਨੂੰ ਹੱਲੇ ਨਹੀਂ ਬੁਲਾਵਾਂਗੇ।
ਕਿ ਸਾਡੇ ਨੋਟੀਫਿਕੇਸ਼ਨ ਦਾ ਵੇਟ ਕਰੋ।
ਹਾਂ,
ਪਰ ਮੈਂ ਨੋਟ- ਕਾਫੀ ਚਿਰ ਉਹਨਾਂ ਨੂੰ ਦੇਖਿਆ ਮੇਰਾ, ਜੇਕਰ ਮੈਂ ਹੋਰ ਉਹਨਾਂ ਦੀ ਵੇਟ ਕਰਦਾ ਰਹਿੰਦਾ ਮੇਬੀ।
ਸ਼ਾਇਦ ਵੀਜ਼ਾ ਕਾਰਡ ਕੈਂਸਲ ਕਰ ਸਕਦੇ ਸੀਗੇ।
ਜੀ ਜੀ।
ਮੁੱਖ ਦੀ ਗੱਲ ਇਹ ਆ।
ਤੁਸੀਂ ਫਿਰ ਇਹੀ ਮੈਨੂੰ ਕਿਹਾ ਕਿ ਤੂੰ ਤੁਹਾਡੇ ਕੋਲ ਇਸ ਟਾਈਮ ਕਾਰਡ ਹੈਗਾ, ਤੁਸੀਂ ਆ ਜਾਓ, ਤਾਂ ਆਪਾਂ ਇੱਥੇ ਤੁਹਾਡੇ ਹਰ ਤਰ੍ਹਾਂ ਦੀ ਹੈਲਪ ਕਰਾਂਗੇ।
ਹਾਂ, ਫ੍ਰੀ ਫੰਡ 'ਚ ਤੁਸੀਂ ਪ- ਯੂਰਪ ਪਹੁੰਚ ਗਏ ਹੋ।
ਜੀ ਸਰ।
ਮੈਨੂੰ ਇੱਕ ਗੱਲ ਦੱਸੋ, ਸਾਰੇ ਭੈਣ ਭਰਾ ਆਪਣੇ ਦ- ਦੇਖਦੇ ਪਏ ਵੀਡੀਓ, ਕਿ ਤੁਸੀਂ ਪੁਰਤਗਾਲ ਹੀ ਕਿਉਂ ਚੁਣਿਆ? ਯੂਰਪ ਨੂੰ ਛੱਬੀ ਕੰਟਰੀਆਂ, ਸਤਾਈ ਕੰਟਰੀਆਂ ਲੱਗਦੀਆਂ, ਹੋਰ ਵੀ ਬਹੁਤ ਕੰਟਰੀਆਂ ਆ, ਜਰਮਨ, ਫਰਾਂਸ, ਇਟਲੀ, ਪੈਸਾ ਤੁਸੀਂ ਜਿੰਨਾ ਮਰਜ਼ੀ ਕਮਾ ਸਕ ਕਮਾ ਸਕਦੇ ਸੀਗੇ। ਤੁਸੀਂ ਪੁਰਤਗਾਲ ਹੀ ਕਿਉਂ ਚੁਣਿਆ?
ਕਿਉਂਕਿ ਭਾਜੀ ਇੱਥੇ ਪੇਪਰ ਈਜ਼ੀਲੀ ਬਣ ਜਾਂਦੇ ਹੈਗੇ ਆ, ਫਿਊਚਰ ਵਧੀਆ ਹੈਗਾ ਕਿ ਕੱਲ੍ਹ ਨੂੰ ਆਪਾਂ ਜੇਕਰ ਆਪਣੀ ਫੈਮਿਲੀ ਨੂੰ, ਘਰਦਿਆਂ ਨੂੰ ਬੁਲਾਉਣਾ ਚਾਹੀਏ ਤੇ ਆਪਾਂ ਬੁਲਾ ਸਕਦੇ ਹਾਂ ਜੀ। ਇਸ ਕਰਕੇ ਮੈਂ ਪੁਰਤਗਾਲ ਹੀ ਚੁਣਿਆ ਜੀ।
ਹਾਂ, ਕੋਈ ਦਿੱਕਤ ਨਹੀਂ ਆਉਂਦੀ ਕਿਸੇ ਗੱਲ ਦੀ, ਯਾਨੀ ਛੇ ਮਹੀਨੇ ਸਾਲ ਦੇ ਵਿੱਚ ਵੀ ਕਾਰਡ ਬਣ ਜਾਂਦਾ, ਤੁਸੀਂ ਇੰਡੀਆ ਵੀ ਜਾ ਸਕਦੇ ਹੋ, ਆਪਣੀ ਫੈਮਿਲੀ ਵੀ ਬੁਲਾ ਸਕਦੇ ਆ।
ਜੀ। ਜੀ।
ਤੇ ਮੈਨੂੰ ਜਿਹੜੇ ਦੁਬਈ ਵਾਲੇ ਭੈਣ ਭਰਾ ਆ, ਉਹਨਾਂ ਵਾਸਤੇ ਗੱਲ ਪੁੱਛਣਾ ਚਾਹੁੰਦਾ ਮੈਂ, ਤੁਸੀਂ ਦੁਬਈ ਛੱਡਣ ਦਾ ਕਿਉਂ ਸੋਚਿਆ?
ਸਰ, ਦੁਬਈ 'ਚ ਕੋਈ ਲਾਈਫ ਨਹੀਂ ਗੀ, ਪੈਸਾ ਜ਼ਰੂਰ ਹੈਗਾ ਬਟ ਕੋਈ ਫਿਊਚਰ ਨਹੀਂ ਹੈਗਾ ਜੀ। ਇਸ ਕਰਕੇ ਮੈਂ ਯੂਰਪ ਦਾ ਚੁ- ਚੁਣਿਆ ਕਿ ਯੂਰਪ ਜਾਵਾਂਗਾ, ਬੱਚਿਆਂ ਵਾਲਾ ਵਾਈਫ ਕਰਕੇ, ਮਦਰ ਕਰਕੇ।
ਆਪਣੇ ਬੱਚਿਆਂ ਦੀ, ਆਪਣੀ ਵਾਈਫ ਦੀ ਲਾਈਫ ਬਣਾਉਂਗਾ, ਕਿਉਂਕਿ ਦੁਬਈ ਦਾ ਇਦਾਂ ਆ ਕਿ ਦੁਬਈ ਆਪਾਂ ਜਾਂਦੇ ਆ, ਉੱਥੇ ਪੰਜਾਹ ਸਾਲ ਤੋਂ ਉੱਤੇ ਬੰਦਾ ਹੋ ਜਾਂਦਾ। ਬਹੁਤ ਮੈਨੂੰ ਫੋਨ ਤੇ ਮੈਸੇਜ ਆਉਂਦੇ, ਬਾਅਦ ਚ ਦੁਬਈ ਕੰਟਰੀ ਕਹਿਣ ਲੱਗ ਪੈਂਦੀ ਆ ਕਿ ਤੁਸੀਂ ਕੰਟਰੀ ਸਾਡੀ ਮੂਵ ਕਰ ਜਾਓ। ਤੇ ਜਦੋਂ ਬੰਦੇ ਨੇ ਸਾਰੀ ਕੰਟਰੀ ਕੰਮ ਕੀਤਾ ਹੋਵੇ, ਟੁੱਟ ਟੁੱਟ ਮਰਿਆ ਹੋਵੇ, ਮਿਹਨਤ ਕੀਤੀ ਹੋਵੇ, ਤਾਂ ਇੰਡੀਆ ਜਾ ਜਾ ਕੇ ਬੰਦਾ ਨਹੀਂ ਲਾਈਫ ਕੱਟ ਸਕਦਾ।
ਨਹੀਂ ਕਰ ਸਕਦੀ।
ਫਿਰ ਭਾਈ ਨੇ ਸੋਚਿਆ, ਚੱਲ ਮੈਂ ਯੂਰਪ ਜਾਂਦਾ, ਪੁਰਤਗਾਲ ਚੱਲ ਜਾਊਂਗਾ, ਮੈਨੂੰ ਕਾਰਡ ਮਿਲ ਜੂਗਾ, ਮੇਰੀ ਫੈਮਿਲੀ ਇੱਥੇ ਆ ਜਾਊਗੀ। ਇੱਥੋਂ ਯੂਰਪ ਚੋਂ ਕੱਢ ਨਹੀਂ ਸਕਦੇ।
ਜੀ।
ਜਿਹੜੇ ਪੁਰਤਗਾਲ 'ਚ ਭੈਣ ਭਰਾ ਦੇ ਈਜ਼ੀ ਪੇਪਰ ਮਿਲ ਜਾਂਦੇ ਆ, ਚੱਲ ਕਿਸੇ ਗੱਲ ਦੀ ਪ੍ਰੋਬਲਮ ਨਹੀਂ ਆਉਂਦੀ ਨਾ।
ਇਸੇ ਕਰਕੇ ਮੈਂ ਸਿਲੈਕਟ ਕੀਤਾ ਜੀ ਯੂਰਪ ਜੀ।
ਬਾਕੀ ਤੁਹਾਨੂੰ ਪੁਰਤਗਾਲ ਆ ਕੇ ਲਵ ਗੁਰੂ ਨੂੰ ਮਿਲ ਕੇ ਕਿੱਦਾਂ ਲੱਗਾ?
ਭਾਜੀ ਬਹੁਤ ਵਧੀਆ ਲੱਗਿਆ, ਤੁਸੀਂ ਬਹੁਤ ਬੰਦੇ ਦੀ ਹੈਲਪ ਕਰਦੇ ਆ ਜੀ। ਜਦੋਂ ਮੈਂ ਇੰਡੀਆ ਤੋਂ ਵੀ ਚੱਲਣਾ ਸੀ, ਤੁਹਾਨੂੰ ਕਾਲ ਕੀਤੀ, ਇਹੀ ਪੁੱਛਿਆ ਕਿ ਲਾ ਭਾਜੀ ਮੈਨੂੰ ਕਿੰਨਾ ਅਮਾਉਂਟ ਲੈ ਕੇ ਆਉਣ ਦੀ ਜ਼ਰੂਰਤ ਹੈਗੀ ਆ। ਭਾਜੀ ਨੇ ਕਿਹਾ ਕਿ ਅਸੀਂ ਇੱਥੇ ਬੈਠੇ ਆ, ਕੁਛ ਵੀ ਨਹੀਂ ਲੈ ਕੇ ਆਉਣਾ, ਤਾਂ ਲੈ ਕੇ ਵੀ ਨਹੀਂ ਆਂਦਾ, ਤੁਸੀਂ ਉਹ ਹੈਲਪ ਕਰਦੇ ਪਏ ਮੇਰੀ ਰੂਮ ਲੈ।
ਤੁਸੀਂ ਤੁਸੀਂ ਜਦੋਂ ਆਏ ਆ, ਤੁਹਾਡਾ ਕੋਈ ਦਸ ਰੁਪਈਏ, ਪੰਜ ਰੁਪਈਏ ਖਰਚਾ ਆਇਆ ਵਾ ਜਦੋਂ ਤੁਸੀਂ ਮੈਨੂੰ ਮਿਲੇ ਆ?
ਨਹੀਂ ਭਾਜੀ, ਇੱਕ ਰੁਪਿਆ ਵੀ ਮੇਰਾ ਖਰਚਾ ਨਹੀਂ ਆਇਆ। ਏਅਰਪੋਰਟ ਤੋਂ ਲੈ ਕੇ ਇੱਥੇ ਤੱਕ ਕੋਈ ਵੀ ਖਰਚਾ ਨਹੀਂ ਆਇਆ ਜੀ।
ਬਾਕੀ ਜਿਹੜੇ ਭੈਣ ਭਰਾ ਦੁਬਈ ਦੇ ਵਿੱਚ ਬੈਠੇ ਆ, ਆਪਣਾ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਆ, ਜਿਨ੍ਹਾਂ ਕੋਲ ਡਰਾਈਵਿੰਗ ਲਾਇਸੈਂਸ ਉੱਥੇ ਦੇ ਹੈਗੇ ਆ, ਜੇ ਕੋਈ ਹੋਰ ਵੀ ਗੱਲ ਪੁੱਛਣੀ ਹੋਈ, ਮੈਂ ਆਪਣੀ ਇੰਸਟਾਗ੍ਰਾਮ ਆਈਡੀ ਮੈਂਸ਼ਨ ਕਰ ਦੂੰਗਾ, ਮੈਂ ਭਾਜੀ ਨਾਲ ਤੁਹਾਡੀ ਸਿੱਧੀ ਗੱਲ ਵੀ ਗੱਲਬਾਤ ਵੀ ਕਰਾ ਦੂੰਗਾ, ਤਾਂ ਜੋ ਤੁਹਾਡੇ ਕਿਤੇ ਵੀਜ਼ਾ ਅਪਲਾਈ ਦੇ ਵਿੱਚ ਕਰਨ ਦੇ ਵਿੱਚ ਕੋਈ ਪ੍ਰੋਬਲਮ ਨਾ ਰਹਿ ਜਾਵੇ। ਬਾਕੀ ਜਲਦੀ ਆਪਾਂ ਦੂਜੀ ਵੀਡੀਓ ਅਪਲੋਡ ਕਰਾਂਗੇ, ਟੂਰਿਸਟ ਵੀਜ਼ਾ ਆਪਾਂ ਦੁਬਈ ਤੋਂ ਕਿੱਦਾਂ ਅਪਲਾਈ ਕਰ ਸਕਦੇ ਆ। ਬਟ ਟੂਰਿਸਟ ਵੀਜ਼ੇ ਉਹੀ ਅਪਲਾਈ ਕਰ ਸਕਦੇ ਆ ਜਿਨ੍ਹਾਂ ਦੇ ਕੋਲ ਉਹਨਾਂ ਦੇ ਪਾਸਪੋਰਟ ਕੋਲ ਪਏ ਆ। ਮੈਨੂੰ ਫੋਨ ਤੇ ਮੈਸੇਜ ਬਹੁਤ ਆਉਂਦੇ, ਭਾਜੀ ਅਸੀਂ ਟੂਰਿਸਟ ਵੀਜ਼ਾ ਅਪਲਾਈ ਕਰਨਾ ਬਟ ਸਾਡਾ ਪਾਸਪੋਰਟ ਕੰਪਨੀ ਦੇ ਕੋਲ ਆ। ਇੱਥੇ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ, ਤੁਹਾਡੇ ਕੋਲ ਪਾਸਪੋਰਟ ਹੈ ਨਹੀਂ, ਤੁਸੀਂ ਵੀਜ਼ਾ ਕਿੱਦਾਂ ਅਪਲਾਈ ਕਰ ਸਕਦੇ ਆ? ਦੂਜੀ ਗੱਲ, ਰੋਮਾਨੀਆ ਵੀਜ਼ਾ ਅਪਲਾਈ ਕੀਤਾ, ਤੁਹਾਡੇ ਕਿੰਨੇ ਪੈਸੇ ਲੱਗੇ ਆ?
ਅਰਮੀਨੀਆ ਦੇ ਮੇਰੇ ਕੋਲੇ ਦੁਬਈ ਦੀ ਐਮੀਰੇਟਸ ਆਈਡੀ ਸੀਗੀ, ਉਹ ਤੇ ਓਨਲੀ ਔਨ ਅਰਾਈਵਲ ਵੀਜ਼ਾ ਆ, ਸੱਤ ਡਾਲਰ ਲੱਗੇ ਜੀ।
ਹਾਂਜੀ ਹਾਂਜੀ ਸੱਤ ਡਾਲਰ ਦੇ ਵਿੱਚ ਭਾਈ ਦੇ ਪਾਸਪੋਰਟ ਦੇ ਉੱਤੇ ਸਟਿੱਕਰ ਵੀਜ਼ੇ ਨਾਲ ਲੱਗ ਕੇ ਆ ਗਏ ਆ।
ਜੀ।
ਤੁਹਾਨੂੰ ਆਉਣ ਜਾਣ ਦੇ ਵਿੱਚ ਅਰਮੀਨੀਆ 'ਚ ਕੋਈ ਪ੍ਰੋਬਲਮ ਤਾਂ ਨਹੀਂ? ਐਮਬੈਸੀ ਜਾ ਕੇ ਫਾਈਲ ਲਾਉਣ 'ਚ ਜਾਂ ਆਉਣ ਜਾਣ ਦੇ ਵਿੱਚ ਕੋਈ ਪੁੱਛਗਿੱਛ ਕੀਤੀ ਹੋਵੇ, ਕੀ ਕਰਨ ਆਏ ਆ, ਕਿੱਥੇ ਚੱਲੇ ਆ?
ਨਹੀਂ ਸਰ, ਕੁਝ ਵੀ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਈ। ਪਰ ਬਟ ਇੰਡੀਆ ਤੋਂ ਜੋ ਅਰਮੀਨੀਆ ਜਾ ਰਹੇ ਆ, ਉੱਥੇ ਕੋਈ ਕੰਮ ਕਾਰ ਹੈ ਨਹੀਂਗਾ, ਤਾਂ ਮੇਬੀ ਢਾਈ ਢਾਈ ਤਿੰਨ ਤਿੰਨ ਲੱਖ ਰੁਪਏ 'ਚ ਜਾ ਰਹੇ ਆ
ਤੇ ਜਦੋਂ ਹਮ। ਉਹ ਲੋਕੀ ਉਹ ਚਲੋ ਏਜੰਟ ਵਾ, ਪੈਸੇ ਲਈ ਜਾਂਦੇ ਆ।
ਜੀ।
ਜਿਨ੍ਹਾਂ ਕੋਲ ਦੁਬਈ ਦੀ ਕੋਈ ਵੀ ਆਈਡੀ ਹੈਗੀ ਆ, ਉਹ ਰੋਮਾਨੀਆ ਔਨ ਅਰਾਈਵਲ ਵੀਜ਼ੇ ਤੇ ਜਾ ਸਕਦੇ ਆ।
ਮੈਂ ਅਰਮੀਨੀਆ ਘੁੰਮ ਕੇ ਆਇਆ ਉਸ ਆਈਡੀ ਤੇ, ਅਜ਼ਰਬਾਈਜਾਨ ਔਰ ਜਾਰਜੀਆ ਘੁੰਮ ਕੇ ਆ ਜੀ ਔਨ ਅਰਾਈਵਲ।
ਹਾਂ ਚਲੋ ਸਹੀ ਆ। ਤੇ ਬਾਕੀ ਜਿਹੜੇ ਵੀ ਭੈਣ ਭਰਾ ਦੁਬਈ ਦੇ ਵਿੱਚ ਹੈਗੇ ਆ, ਆਪਣਾ ਜਿਹਨਾਂ ਕੋਲ ਲਾਇਸੈਂਸ ਹੈਗੇ ਆ, ਹੈਵੀ ਟਰਾਲਿਆਂ ਦੇ ਹੈਗੇ, ਨਾਰਮਲ ਹੈਗੇ ਲਾਇਸੈਂਸ, ਆਪਣਾ ਕਿਤੇ ਜੌਬ ਅਪਲਾਈ ਕਰਨਾ ਚਾਹੁੰਦੇ ਯੂਰਪ 'ਚ, ਇੰਗਲੈਂਡ, ਕੈਨੇਡਾ ਦੇ ਵਿੱਚ, ਉੱਥੇ ਜਾ ਕੇ ਵੈਬਸਾਈਟਾਂ ਦੇ ਉੱਤੇ ਜੌਬ ਲੱਭ ਲਿਆ ਕਰੋ। ਉੱਥੇ ਆਪਣੇ ਸਾਰੇ ਡਾਕੂਮੈਂਟ ਅਪਡੇਟ ਕਰ ਦਿਆ ਕਰੋ। ਗਾਂਹ ਦੀ ਕੀ ਰਿਕੁਆਇਰਮੈਂਟ ਹੁੰਦੀ ਉਹਨਾਂ ਤੁਹਾਨੂੰ ਸੈਂਡ ਕਰੀ ਜਾਣੀ ਆ। ਬਟ ਬਹੁਤ ਭੈਣ ਭਰਾ ਹੈਗੇ ਜਿਹਨਾਂ ਨੇ ਵੀਜ਼ੇ ਅਪਲਾਈ ਕੀਤੇ ਹੋਏ ਆ, ਪਰ ਕਿਸੇ ਟਾਈਮ ਤੇ ਆ ਕੇ ਕੰਪਨੀਆਂ ਕਹਿਣ ਲੱਗ ਪੈਂਦੀਆਂ ਕਿ ਸਾਨੂੰ ਹਲੇ ਵਰਕਰ ਦੀ ਲੋੜ ਨਹੀਂ, ਜਦੋਂ ਲੋੜ ਹੋਊਗੀ ਅਸੀਂ ਦੱਸਾਂਗੇ। ਬਟ ਜੇ ਤੁਹਾਡੇ ਕੋਲ ਕਾਰਡ ਆ ਜਾਂਦਾ ਆ, ਬਟ ਤੁਸੀਂ ਉੱਥੋਂ ਨਿਕਲਣ ਦੀ ਗੱਲ ਕਰਿਆ ਕਰੋ ਯੂਰਪ ਵਿੱਚ ਆ ਕੇ। ਜੇ ਤੁਹਾਨੂੰ ਮੇਲ ਆਣੀ ਤਾਂ ਇੱਥੇ ਵੀ ਆ ਜਾਣੀ ਆ। ਜੇ ਤੁਹਾਨੂੰ ਉਹ ਦੁਬਾਰਾ ਮੇਲ ਕਰਨ ਕਿ ਸਾਡੀ ਕੰਪਨੀ ਦੇ ਵਿੱਚ ਕੰਮ ਤੇ ਆ ਜਾ, ਇੱਕੀ ਬਾਈ ਸੌ ਯੂਰੋ ਤਨਖਾਹ ਆ, ਬਟ ਤੁਸੀਂ ਉੱਥੇ ਜਾਓਗੇ ਨਹੀਂ ਜਾਓਗੇ, ਦੱਸੋ ਪਹਿਲਾਂ।
ਸਰ ਜੀ, ਮੈਂ ਤਾਂ ਇਹ ਹੁਣ ਨਹੀਂ ਜਾਵਾਂਗਾ। ਕਾਰਨ ਕੀ, ਜੋ ਕਾਰਡ ਉੱਥੇ ਮਿਲਣਾ ਉਹ ਕੰਪਨੀ ਦਾ ਕਦੇ ਵੀ ਉਹ ਕੈਂਸਲ ਕਰਵਾ ਸਕਦੀ ਆ। ਜੋ ਆਪਾਂ ਪੁਰਤਗਾਲ 'ਚ ਕਾਰਡ ਮੇਰਾ ਬਣੂਗਾ, ਉਹ ਮੇਰਾ ਖੁਦ ਦਾ ਆਪਣਾ ਹੋਊਗਾ ਜੀ।
ਆਪਣੇ ਬੇਸ ਤੇ ਹਾਂਜੀ ਹਾਂਜੀ ਹਾਂਜੀ
ਜੀ, ਇਸ ਕਰਕੇ ਮੈਂ ਇੱਥੇ ਆਪਣੀ ਫੈਮਿਲੀ ਨੂੰ ਵੀ ਬੁਲਾ ਸਕਦਾ, ਤਾਂ ਮੈਂ ਉਹ ਇੱਕੀ ਸੌ ਯੂਰੋ ਨੂੰ ਸਿਲੈਕਟ ਨਹੀਂ ਕਰਾਂਗਾ, ਮੈਂ ਪੁਰਤਗਾਲ ਨੂੰ ਸਿਲੈਕਟ ਕਰਾਂਗਾ ਜੀ।
ਹਾਂ, ਤਾਂ ਜੋ ਪੁਰਤਗਾਲ ਦੇ ਵਿੱਚ ਆਉਣ ਵਾਲੇ ਟਾਈਮ ਤੇ ਤੁਹਾਡੇ ਬੱਚਿਆਂ ਦੀ, ਤੁਹਾਡੀ ਵਾਈਫ ਦੀ, ਤੁਹਾਡੀ ਲਾਈਫ ਵਧੀਆ ਬਣ ਸਕੇ।
ਜੀ ਸਰ।
ਤੇ ਬਾਕੀ ਤੁਹਾਨੂੰ ਲੱਗਦਾ ਤੁਹਾਡੇ ਪਰਿਵਾਰ ਪਿੱਛੇ ਜੋ ਤੁਰੇ ਸੀਗੇ, ਤੁਹਾਡੇ ਪਰਿਵਾਰ ਨੂੰ ਕੋਈ ਟੈਨਸ਼ਨ ਸੀਗੀ ਕਿ ਤੂੰ ਚੱਲਾਂ ਕਿੱਥੇ ਚੱਲਾਂ, ਕਿੱਥੇ ਨਹੀਂ ਚੱਲਾਂ, ਕਿਹਦੇ ਕੋਲ ਚੱਲਾਂ?
ਜੀ ਨਹੀਂ ਨਹੀਂ, ਮੈਂ ਦੱਸ ਕੇ ਆਇਆ ਜੀ, ਲਵ ਭਾਜੀ ਕੋਲ ਚੱਲਾਂ ਜੀ।
ਹਾਂਜੀ
ਤੁਹਾਡੀਆਂ ਵੀਡੀਓ ਦੇਖਦੇ ਪਏ ਮੇਰੇ ਫੈਮਿਲੀ ਮੈਂਬਰ ਵੀ, ਤਾਂ ਉਹਨੇ ਵੀ ਸਪੋਰਟ ਕੀਤੀ ਹੈ ਮੇਰੀ। ਕਹਿੰਦੇ ਜਾਓ ਭਾਜੀ ਉਹਨਾਂ ਕੋਲ, ਤੁਸੀਂ ਵੀ ਉਹਨਾਂ ਨਾਲ ਗੱਲ ਕੀਤੀ ਆ, ਤਾਂ ਤੁਸੀਂ ਮੈਨੂੰ ਇੰਡੀਆ 'ਚ ਵੀ ਹੌਸਲਾ ਦਿੱਤਾ ਕਿ ਆ ਜਾਓ, ਕੋਈ ਟੈਨਸ਼ਨ ਨਹੀਂ।
ਹਾਂਜੀ ਹਾਂਜੀ ਹਾਂਜੀ।
ਤਾਂ ਇੱਥੇ ਆ ਕੇ ਵੀ ਮੈਂ ਦੇਖਿਆ, ਕੋਈ ਪ੍ਰੋਬਲਮ ਨਹੀਂ, ਤੁਸੀਂ ਮੈਨੂੰ ਮਦਦ ਕਰਾ ਦਿੱਤੀ ਜੀ।
ਬਾਕੀ ਜਿਹੜੇ ਭੈਣ ਭਰਾ ਵੀਡੀਓ ਦੇਖਦੇ ਪਏ, ਦੁਬਈ ਤੋਂ ਦੇਖਦੇ ਪਏ ਆ, ਹੋਰ ਕੰਟਰੀਆਂ ਦੇਖਦੇ ਪਏ ਆ, ਕਿਸੇ ਭੈਣ ਭਰਾ ਨੂੰ ਮੈਸੇਜ ਦੇਣਾ ਚਾਹੁੰਦਾ ਮੇਰਾ ਭਰਾ ਤੂੰ?
ਬਸ ਮੈਂ ਇਹੀ ਚਾਹੁੰਦਾ ਕਿ ਜਿਸ ਨੇ ਵੀ ਆਣਾ, ਲਵ ਭਾਜੀ ਨੂੰ ਪਹਿਲਾਂ ਕਾਲ ਕਰ ਲਓ, ਲਵ ਭਾਜੀ ਤੋਂ ਇਨਕੁਆਇਰੀ ਕਰੋ, ਤਾਂ ਫੇਰ ਹੀ ਆਇਓ।
ਕੋਈ ਜਿਹੜੇ ਡਾਕੂਮੈਂਟ ਦੇ ਤੌਰ ਦੇ ਉੱਤੇ ਜਿਹੜੇ ਜਿਨ੍ਹਾਂ ਨੇ ਵੀਜ਼ੇ ਅਪਲਾਈ ਕਰਨੇ ਆ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦਾ ਕਿ ਤੁਸੀਂ ਕਿੱਦਾਂ ਕਰੋ, ਕਿੱਦਾਂ ਨਾ ਕਰੋ ਆਪਣਾ?
ਮੈਂ ਇਹੀ ਚਾਹੁੰਦਾ ਕਿ ਲਵ ਭਾਜੀ ਨੂੰ ਪੂਰਾ ਨੌਲੇਜ ਹੈ ਕਿ ਯੂਰਪ ਬਾਰੇ, ਡਾਕੂਮੈਂਟ ਬਾਰੇ, ਕਿ ਜੋ ਵੀ ਹੈ ਉਹ ਲਵ ਭਾਜੀ ਤੋਂ ਪੁੱਛ ਕੇ ਕੁਆਲੀਫਾਈ ਲਗਾਉਣਾ ਆਪਣੀ।
ਬਾਕੀ ਮੈਂ ਭਾਈ ਨੂੰ ਮੇਰੇ ਨਾਲ ਹੀ ਹੁੰਦੇ ਹੁਣ, ਤੇ ਭਾਈ ਦਾ ਮੈਂ ਨੰਬਰ ਵੀ ਮੈਂਸ਼ਨ ਕਰ ਦੂੰਗਾ, ਜੇ ਕਿਸੇ ਨੂੰ ਲੋੜ ਹੋਈ ਇੰਸਟਾਗ੍ਰਾਮ ਤੇ ਮੈਸੇਜ ਕਰ ਸਕਦਾ ਆ। ਤੇ ਬਾਕੀ ਜਿੰਨੀ ਨੌਲੇਜ ਹੋਊਗੀ ਭਾਈ ਦੇ ਕੋਲ ਤੁਹਾਨੂੰ ਦੇਣਗੇ। ਭਾਜੀ ਨੇ ਮੈਨੂੰ ਇਹ ਗੱਲ ਕਹੀ ਆ ਕਿ ਚਲੋ ਮੈਂ ਵੀ ਆ ਗਿਆ, ਮੈਂ ਇਹ ਚਾਹੁੰਦਾ ਆ ਕਿ ਇਦਾਂ ਦੇ ਬੰਦੇ ਬਹੁਤ ਘੱਟ ਹੁੰਦੇ ਆ, ਕਿ ਮੈਂ ਇਹ ਗੱਲ ਚਾਹੁੰਦਾ ਆ ਕਿ ਚਲੋ ਹੋਰ ਵੀ ਕੋਈ ਭੈਣ ਭਰਾ ਜਿਹੜੇ ਦੁਬਈ ਦੇ ਵਿੱਚ ਬੈਠੇ ਆ, ਉਹਨਾਂ ਦੀ ਲਾਈਫ ਵੀ ਬਣ ਜਾਵੇ, ਉਹਨਾਂ ਦਾ ਪਰਿਵਾਰ ਵੀ ਇੱਥੇ ਆਂਦਾ ਹੋ ਜਾਵੇ। ਇਹੀ ਗੱਲ ਹੋਈ ਆਪਣੀ।
ਜੀ ਭਾਜੀ ਜੀ।
ਇਦਾਂ ਦੇ ਬੰਦੇ ਬਹੁਤ ਘੱਟ ਹੁੰਦੇ ਆ, ਨਹੀਂ ਤਾਂ ਲੋਕੀ ਕਹਿੰਦੇ ਮੇਰਾ ਵੀਜ਼ਾ ਲੱਗ ਗਿਆ, ਮੈਂ ਕਿਸੇ ਤੋਂ ਕੀ ਲੈਣਾ।
ਜੀ ਜੀ।
ਬਾਕੀ ਲਵ you ਸਾਰੇ ਭੈਣਾਂ, ਜਿਹਦੇ ਵਾਸਤੇ ਪ੍ਰਮਾਤਮਾ ਸਭ ਨੂੰ ਤਰੱਕੀ ਦੇਵੇ।
Thank you ਜੀ, ਸਤਿ ਸ਼੍ਰੀ ਅਕਾਲ।